ਕੁਰਸੀ ਪਿੱਛੇ ਲੜਦੇ ਲੀਡਰ ਤੁਸੀਂ ਬਹੁਤ ਵਾਰ ਦੇਖੇ ਹੋਣਗੇ। ਲੀਡਰ ਜਿਹੜੇ ਆ ਇੱਕ ਦੂਜੇ ਪ੍ਰਤੀ ਇਹੋ ਜਿਹਾ ਪ੍ਰਚਾਰ ਕਰਦੇ ਆ, ਲੋਕਾਂ ਨੂੰ ਜਿਹੜਾ ਵਾ ਉਹ ਆਪਣੇ ਵੱਲੋਂ ਅਗਾਹ ਕਰਦੇ ਆ ਵੀ ਭਾਈ ਤੁਸੀਂ ਇਸ ਬੰਦੇ ਨੂੰ ਵੋਟ ਨਾ ਪਾਇਓ, ਇਹਦਾ ਤਾਂ ਕਰੈਕਟਰ ਬਹੁਤ ਮਾੜਾ, ਇਹ ਤਾਂ ਬੰਦਾ ਆਹ ਕੁਝ ਕਰਦਾ ਰਿਹਾ, ਇਸ ਬੰਦੇ ਨੇ ਤਾਂ ਪੈਸੇ ਖਾ ਲਏ, ਇਹਨੇ ਕਰਪਸ਼ਨ ਕੀਤੀ ਆ, ਪੈਸਿਆਂ ਦੀ ਦੁਰਵਰਤੋਂ ਕਰਦਾ, ਇਹ ਤਾਂ ਸਰਕਾਰ ਕੋਲੋਂ ਗ੍ਰਾਂਟਾਂ ਲੈ ਕੇ ਖਾ ਗਿਆ, ਤੁਹਾਡੀਆਂ ਸੜਕਾਂ ਖਾ ਗਿਆ, ਨਾਲੀਆਂ ਖਾ ਗਿਆ, ਪਾਰਕ ਦੇ ਪੈਸੇ ਆਏ ਸੀ, ਆਹ ਕੁਝ ਖਾ ਗਿਆ। ਤੇ ਮਸਲਾ ਕਾਹਦਾ ਹੁੰਦਾ? ਕੁਰਸੀ ਦਾ। ਚੋਣਾਂ ਸਿਰ ਤੇ ਹੁੰਦੀਆਂ ਨੇ, ਇਲੈਕਸ਼ਨਸ ਲੜਨੇ ਹੁੰਦੇ ਆ, ਉਸ ਤੋਂ ਬਾਅਦ ਨਤੀਜੇ ਆਉਣੇ ਹੁੰਦੇ ਆ, ਤਾਂ ਹਾਸਲ ਹੋਣੀ ਹੁੰਦੀ ਆ ਕੁਰਸੀ। ਚਾਹੇ ਇਹ ਕੁਰਸੀ ਸਰਪੰਚੀ ਦੀ ਹੋਵੇ, ਚਾਹੇ ਕਾਉਂਸਲਰ ਦੀ ਹੋਵੇ, ਚਾਹੇ ਵਿਧਾਇਕ ਦੀ ਹੋਵੇ ਤੇ ਚਾਹੇ ਫਿਰ ਬੰਦੇ ਨੇ ਜਿੱਤ ਕੇ ਬਣਨਾ ਹੋਵੇ ਲੋਕ ਸਭਾ ਮੈਂਬਰ। ਪਰ ਇਹ ਜਿਹੜੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇੱਥੇ ਲੜਾਈ ਕੁਰਸੀ ਦੀ ਹੋ ਰਹੀ ਹੈ, ਪਰ ਅਹੁਦਾ ਕੀ ਆ? ਪ੍ਰਿੰਸੀਪਲ ਦਾ। ਤੇ ਪ੍ਰਿੰਸੀਪਲ ਕਿਹੜੇ ਨੇ? ਗਰਲਜ਼ ਕਾਲਜ ਦੇ। ਇਹ ਜਿਹੜੀਆਂ ਫੋਟੋਆਂ, ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹ ਲਖਨਊ ਦੀਆਂ ਨੇ, ਜਿੱਥੇ ਜੌਨਸਨ ਬਿਸ਼ਪ ਇੰਟਰ ਕਾਲਜ ਦੇ ਵਿੱਚ ਪ੍ਰਿੰਸੀਪਲ ਪਾਰੁਲ ਸੈਲਮਨ ਨੂੰ ਅਹੁਦੇ ਤੋਂ ਹਟਾਇਆ ਜਾ ਰਿਹਾ ਤੇ ਉਹਨਾਂ ਦੀ ਥਾਂ ਦੇ ਉੱਤੇ ਸ਼ਾਰਲੀ ਮਸੀਹ ਨੂੰ ਜਿਹੜਾ ਵਾ ਉਹ ਪ੍ਰਿੰਸੀਪਲ ਬਣਾਇਆ ਜਾਣਾ। ਹੁਣ ਜਿਹੜੇ ਪਾਰੁਲ ਸਲਮਨ ਨੇ, ਇਹ ਦਰਅਸਲ ਸਾਬਕਾ ਬਿਸ਼ਪ ਬਲਦੇਵ ਦੀ ਬੇਟੀ ਹੈ। ਬਲਦੇਵ ਜਦੋਂ ਬਿਸ਼ਪ ਹੁੰਦੇ ਸੀਗੇ ਤਾਂ ਉਹਨਾਂ ਨੇ ਇਸ ਕਾਲਜ ਦੇ ਵਿੱਚ ਆਪਣੀ ਬੇਟੀ ਪਾਰੁਲ ਸਲਮਨ, ਜਿਨ੍ਹਾਂ ਨੇ ਪੀਲੇ ਰੰਗ ਦੀ ਸਾੜੀ ਪਾਈ ਆ, ਇਹਨਾਂ ਨੂੰ ਇਸ ਗਰਲਜ਼ ਕਾਲਜ ਦਾ ਜਿਹੜਾ ਪ੍ਰਿੰਸੀਪਲ ਨਿਯੁਕਤ ਕਰਾ ਦਿੱਤਾ। ਤੇ ਬਾਅਦ ਚੋਂ ਆਪ ਜਦੋਂ ਬਿਸ਼ਪ ਬਦਲ ਗਏ, ਨਵੇਂ ਬਿਸ਼ਪ ਆਏ ਬਿਸ਼ਪ ਮੋਰਿਸ, ਤਾਂ ਉਹਨਾਂ ਨੇ ਦੇਖਿਆ ਕਿ ਜਿਹੜੇ ਪਾਰੁਲ ਸੈਲਮਨ ਆ ਇਹ ਕਾਲਜ ਨੂੰ ਵਧੀਆ ਢੰਗ ਦੇ ਨਾਲ ਚਲਾ ਨਹੀਂ ਰਹੇ ਤੇ ਨਾਲ ਦੀ ਨਾਲ ਇਹ ਕਾਲਜ ਦੇ ਵਿੱਚ ਜਿਹੜਾ ਫੰਡ ਆ ਉਹਦੀ ਦੁਰਵਰਤੋਂ ਕਰ ਰਹੇ ਆ। ਇਸੇ ਦੇ ਚੱਲਦਿਆਂ ਨਵੇਂ ਬਿਸ਼ਪ ਬਿਸ਼ਪ ਮੋਰਿਸ ਨੇ ਆਪਣੀ ਕਮੇਟੀ ਦੇ ਨਾਲ ਇਹ ਫੈਸਲਾ ਕੀਤਾ ਵੀ ਆਪਾਂ ਜਿਹੜੇ ਪ੍ਰਿੰਸੀਪਲ ਪਾਰੁਲ ਸਲਮਨ ਆ ਇਹਨਾਂ ਨੂੰ ਹੁਣ ਕਹੀਏ ਵੀ ਤੁਸੀਂ ਇਹ ਕੁਰਸੀ ਛੱਡ ਦਿਓ ਤਾਂ ਜੋ ਅਸੀਂ ਨਵਾਂ ਪ੍ਰਿੰਸੀਪਲ ਜਿਹੜਾ ਉਹ ਨਿਯੁਕਤ ਕਰ ਸਕੀਏ। ਇਹਦੇ ਲਈ ਚੋਣ ਕਰ ਲਈ ਗਈ ਸ਼ਾਰਲੀ ਮਸੀਹ ਦੀ। ਪਰ ਜਦੋਂ ਪਾਰੁਲ ਸਲਮਨ ਨੂੰ ਪਤਾ ਲੱਗਾ ਵੀ ਮੈਨੂੰ ਇਸ ਕੁਰਸੀ ਤੋਂ ਹਟਾ ਦਿੱਤਾ ਜਾਏਗਾ, ਤਾਂ ਪਹਿਲਾਂ ਤਾਂ ਪਾਰੁਲ ਮਸੀਹ ਨੇ ਆਪਣੇ ਆਫਿਸ ਨੂੰ ਤਾਲਾ ਲਾ ਲਿਆ ਤੇ ਨਾਲ ਹੀ ਪੀਅਨ ਨੂੰ ਆਰਡਰ ਕਰ ਦਿੱਤਾ ਕਿ ਤੂੰ ਬਾਹਰੋਂ ਵੀ ਇੱਕ ਤਾਲਾ ਲਗਾ ਦੇ। ਪਰ ਇਸੇ ਦੌਰਾਨ ਜਿਹੜੇ ਬਿਸ਼ਪ ਮੋਰਿਸ ਆ ਉਹ ਆਪਣੇ ਅਹੁਦੇਦਾਰਾਂ ਦੇ ਨਾਲ ਉੱਥੇ ਪਹੁੰਚਦੇ ਆ, ਜਿਹੜੇ ਮੈਨੇਜਮੈਂਟ ਕਮੇਟੀ ਦੇ ਹੋਰ ਮੈਂਬਰ ਸੀਗੇ ਉਹਨਾਂ ਦੇ ਨਾਲ ਪਹੁੰਚਦੇ ਆ, ਤਾਂ ਦੇਖਦੇ ਆ ਵੀ ਮੈਡਮ ਅੰਦਰ ਬੈਠੇ ਆ, ਬਾਹਰ ਤਾਲਾ ਲੱਗਾ ਹੋਇਆ। ਤਾਂ ਫਿਰ ਉਹਨਾਂ ਨੂੰ ਜਬਰੀ ਇਹ ਤਾਲਾ ਤੋੜਨਾ ਪੈਂਦਾ। ਜਦੋਂ ਉਹ ਤਾਲਾ ਤੋੜ ਕੇ ਅੰਦਰ ਆਉਂਦੇ ਆ ਤਾਂ ਉਹ ਮੈਡਮ ਨੂੰ ਕਹਿੰਦੇ ਆ ਵੀ ਤੁਸੀਂ ਇਹ ਕੁਰਸੀ ਕਿਰਪਾ ਕਰਕੇ ਛੱਡ ਦਿਓ, ਤੁਹਾਡੇ ਕੋਲੋਂ ਇਹ ਅਹੁਦਾ ਨਹੀਂ ਸੰਭਾਲਿਆ ਜਾ ਰਿਹਾ, ਤੁਹਾਡੀ ਦੇਖ ਰੇਖ ਦੇ ਵਿੱਚ ਜਿਹੜਾ ਕਾਲਜ ਆ ਇਹ ਤਰੱਕੀ ਨਹੀਂ ਕਰ ਰਿਹਾ, ਕੋਈ ਵਧੀਆ ਪੁਖਤਾ ਪ੍ਰਬੰਧ ਨਹੀਂ ਹੈਗੇ, ਬਰਾਏ ਮਿਹਰਬਾਨੀ ਤੁਸੀਂ ਇਹ ਕੁਰਸੀ ਛੱਡ ਦਿਓ ਤੇ ਸ਼ਾਰਲੀ ਮਸੀਹ ਹੋਣਾ ਨੂੰ ਇਹ ਅਹੁਦਾ ਜਿਹੜਾ ਅਸੀਂ ਨਵਾਜ਼ਣਾ ਚਾਹੁੰਦੇ ਆ, ਅਸੀਂ ਚਾਹੁੰਦੇ ਆ ਵੀ ਇਸ ਕਾਲਜ ਦੇ ਪ੍ਰਿੰਸੀਪਲ ਜਿਹੜੇ ਆ ਉਹ ਸ਼ਾਰਲੀ ਮਸੀਹ ਹੋਣ। ਤਾਂ ਪਾਰੁਲ ਸਲਮਨ ਨੂੰ ਇੰਨਾ ਗੁੱਸਾ ਆਇਆ, ਉਹ ਕਹਿੰਦੇ ਜੀ ਮੈਂ ਕੁਰਸੀ ਨਹੀਂ ਛੱਡਣੀ, ਜਾਓ ਜੋ ਤੁਸੀਂ ਕਰਨਾ ਕਰ ਲਓ। ਤੇ ਤਸਵੀਰਾਂ ਤੁਹਾਡੇ ਸਾਹਮਣੇ ਆ ਕਿ ਪਾਰੁਲ ਮਸੀਹ ਜਿਹੜੇ ਆ ਉਹਨਾਂ ਨੂੰ ਫਿਰ ਕੁਰਸੀ ਸਮੇਤ ਹੀ ਜਿਹੜਾ ਵਾ ਉਹ ਬਾਹਰ ਕੱਢਿਆ ਗਿਆ। ਫਿਰ ਹਾਰ ਕੇ ਜਦੋਂ ਕੁਰਸੀ ਵਿੰਗੀ ਟੇਢੀ ਕੀਤੀ ਗਈ ਤਾਂ ਪਾਰੁਲ ਮਸੀਹ ਉੱਤਰ ਜਾਂਦੇ ਆ, ਤਾਂ ਉਸ ਤੋਂ ਬਾਅਦ ਇਸ ਕੁਰਸੀ ਦੇ ਉੱਤੇ ਸ਼ਾਰਲੀ ਮਸੀਹ ਨੂੰ ਜਿਹੜਾ ਉਹ ਨਵਾਜ਼ਿਆ ਜਾਂਦਾ, ਤਾਲੀਆਂ ਵਜਾਈਆਂ ਜਾਂਦੀਆਂ ਵੀ ਹੁਣ Johnson Bishop Inter Girls College Lucknow ਦੇ ਨਵੇਂ ਪ੍ਰਿੰਸੀਪਲ ਸ਼ਾਰਲੀ ਮਸੀਹ ਜਿਹੜੇ ਆ ਬਣਾ ਦਿੱਤੇ ਗਏ ਆ। ਤੇ ਮਾਮਲਾ ਪਹੁੰਚ ਗਿਆ ਪੁਲਿਸ ਦੇ ਕੋਲ। ਥਾਣਾ ਜਿਹੜਾ ਕਰਨਲ ਗੰਜ ਉੱਥੇ ਜਿਹੜਾ ਥਾਣਾ ਹੈ, ਉੱਥੇ ਇਹ ਸਾਰਾ ਮਾਮਲਾ ਜਿਹੜਾ ਹੁਣ ਪਹੁੰਚ ਚੁੱਕਾ। ਦੇਖਦੇ ਆ ਕਿ ਹੁਣ ਪੁਲਿਸ ਕਿਹਦੇ ਹੱਕ ਦੇ ਵਿੱਚ ਜਿਹੜਾ ਉਹ ਫੈਸਲਾ ਸੁਣਾਉਂਦੀ ਆ ਜਾਂ ਇਹ ਮਾਮਲਾ ਫਿਰ ਅੱਗੇ ਅਦਾਲਤ ਦੇ ਵਿੱਚ ਜਾਂਦਾ। ਪਰ ਤੁਸੀਂ ਦੇਖੋ, ਇਹ ਵੀਡੀਓ ਹੁਣ ਜਿਸ ਕਦਰ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋ ਰਿਹਾ, ਜਿਨ੍ਹਾਂ ਪੇਰੈਂਟਸ ਦੇ, ਜਿਨ੍ਹਾਂ ਮਾਪਿਆਂ ਦੇ ਬੱਚੇ ਇਸ ਕਾਲਜ ਦੇ ਵਿੱਚ ਪੜ੍ਹਦੇ ਹੋਣਗੇ, ਉਹ ਕੀ ਸੋਚਦੇ ਹੋਣਗੇ? ਉਹ ਤਾਂ ਤਾਰੀਫਾਂ ਕਰਦੇ ਹੋਣਗੇ ਵੀ ਸਾਡਾ ਬੱਚਾ ਜਿਹੜਾ ਉਹ ਜੌਨਸਨ ਬਿਸ਼ਪ ਗਰਲਸ ਕਾਲਜ ਦੇ ਵਿੱਚ ਪੜ੍ਹਦਾ, ਸਾਡੀ ਬੇਟੀ ਤਾਂ ਉੱਥੋਂ ਪੜ੍ਹ ਕੇ ਜਿਹੜਾ ਵਾ ਉਹ ਵੱਡਾ ਮੁਕਾਮ ਹਾਸਲ ਕਰੇਗੀ। ਤੇ ਜਦੋਂ ਉਹ ਤਸਵੀਰਾਂ ਦੇਖਣਗੇ, ਲੋਕ ਉਹਨਾਂ ਨੂੰ ਕੀ ਕਹਿਣਗੇ ਵੀ ਜਿਸ ਕਾਲਜ 'ਚ ਤੁਹਾਡੇ ਬੱਚੇ ਪੜ੍ਹਦੇ ਆ, ਉੱਥੇ ਤਾਂ ਪ੍ਰਿੰਸੀਪਲ ਜਿਹੜੇ ਦੇਖੋ ਕੁਰਸੀ ਪਿੱਛੇ ਕਿਵੇਂ ਲੜਾਈ ਕਰ ਰਹੇ ਆ। ਪ੍ਰਿੰਸੀਪਲ ਜਿਹੜੀ ਆ ਉਹ ਕੁਰਸੀ ਛੱਡਣ ਨੂੰ ਤਿਆਰ ਨਹੀਂ ਹੋ ਰਹੀ। ਮੈਨੇਜਮੈਂਟ ਉੱਥੇ ਪਹੁੰਚ ਜਾਂਦੀ ਆ, ਮੈਨੇਜਮੈਂਟ ਉਹਨਾਂ ਨੂੰ ਦਬਾਅ ਬਣਾਉਂਦੀ ਆ ਵੀ ਭੈਣ ਜੀ, ਤੁਸੀਂ ਇਹ ਕੁਰਸੀ ਛੱਡ ਦਿਓ, ਤੁਹਾਡੇ ਕੋਲੋਂ ਕਾਲਜ ਨਹੀਂ ਚੱਲ ਰਿਹਾ, ਤੇ ਉਹ ਬਿਲਕੁਲ ਹੀ ਰਾਜ਼ੀ ਨਹੀਂ ਹੁੰਦੇ। ਸੋ ਕਿਤੇ ਨਾ ਕਿਤੇ ਐਜੂਕੇਸ਼ਨ ਨੂੰ ਲੈ ਕੇ ਵੀ ਬੜੇ ਵੱਡੇ ਸਵਾਲ ਖੜੇ ਹੁੰਦੇ ਆ ਕਿ ਅਹੁਦੇ ਦੇ ਲਾਲਚ ਦੇ ਵਿੱਚ ਅਸੀਂ ਹਜ਼ਾਰਾਂ ਸੈਂਕੜੇ ਬੱਚਿਆਂ ਦਾ ਭਵਿੱਖ ਜਿਹੜਾ ਉਹ ਦਾਅ ਦੇ ਉੱਤੇ ਲਾ ਦਿੰਨੇ ਆ, ਜਿਹੜੇ ਉਸ ਸੰਸਥਾ ਦੇ ਵਿੱਚ ਪੜ੍ਹ ਰਹੇ ਹੁੰਦੇ ਆ। ਬੱਚਿਆਂ ਦੇ ਉੱਤੇ ਇਹਦਾ ਕੀ ਅਸਰ ਹੋਏਗਾ, ਤੁਸੀਂ ਆਪ ਅੰਦਾਜ਼ਾ ਲਗਾ ਲਓ। ਔਰ ਤੁਸੀਂ ਇਹ ਵੀ ਦੇਖੋ ਕਿ ਜੇ ਬੱਚੇ ਇਹ ਕੁਝ ਦੇਖ ਰਹੇ ਨੇ ਵੀ ਠੀਕ ਹੈ, ਸਾਨੂੰ ਤਾਂ ਸਿਖਾਇਆ ਜਾਂਦਾ ਵੀ ਨਿਮਰਤਾ ਦੇ ਨਾਲ ਰਹਿਣਾ, ਕਿਸੇ ਦੀ ਗੱਲ ਮੰਨ ਲੈਣੀ ਚਾਹੀਦੀ ਹੈ, ਕੋਈ ਸਿਆਣਾ ਕੁਝ ਕਵੇ ਤਾਂ ਉਹਦੇ ਆਖੇ ਲੱਗ ਜਾਣਾ ਚਾਹੀਦਾ, ਪਰ ਜਿਹੜੇ ਸਾਨੂੰ ਇਹ ਗੱਲਾਂ ਸਮਝਾਉਂਦੇ ਨੇ, ਜਿਹੜੇ ਟੀਚਰਸ ਸਾਨੂੰ ਇਹ ਸਿੱਖਿਆ ਦਿੰਦੇ ਨੇ, ਉਹ ਆਪ ਕੀ ਕਰ ਰਹੇ ਨੇ? ਉਹ ਕੁਰਸੀ ਛੱਡਣ ਨੂੰ ਤਿਆਰ ਨਹੀਂ ਆ। ਔਰ ਵੀਡੀਓ ਇਸ ਵੇਲੇ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਿਹਾ, ਜਿੱਥੇ Defence of Lucknow Church of North India, ਜਿਨ੍ਹਾਂ ਦੀ ਮੈਨੇਜਮੈਂਟ ਕਮੇਟੀ ਦੇ ਅੰਡਰ ਇਹ ਗਰਲਸ ਕਾਲਜ ਜਿਹੜਾ ਚਲਾਇਆ ਜਾਂਦਾ ਹੈ, ਜਿੱਥੇ ਪ੍ਰਿੰਸੀਪਲ ਪਾਰੁਲ ਸੈਲਮਨ ਨੂੰ ਹਟਾਏ ਜਾਣ ਦੀ ਕਵਾਇਦ ਜਦੋਂ ਸ਼ੁਰੂ ਕੀਤੀ, ਇਹ ਸਿਲਸਿਲਾ ਸ਼ੁਰੂ ਕੀਤਾ, ਤਾਂ ਉਹ ਕਹਿੰਦੇ ਵੀ ਜਾਓ, ਜੋ ਕਰਨਾ ਤੁਸੀਂ ਕਰ ਲਓ, ਮੈਂ ਇਹ ਕੁਰਸੀ ਨਹੀਂ ਛੱਡਣੀ। ਤੇ ਆਖਰਕਾਰ ਫਿਰ ਉਹਨਾਂ ਨੂੰ ਕੁਰਸੀ ਸਮੇਤ ਹੀ ਜਿਹੜਾ ਉਹਨਾਂ ਦੇ ਕੈਬਨ ਚੋਂ ਬਾਹਰ ਕੱਢਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਜਿਹਦੇ ਵਿੱਚ ਜਿਹੜਾ ਬਿਸ਼ਪ ਮੌਰਿਸ ਦੇ ਜਿਹੜੇ ਧੜੇ ਦੇ ਲੋਕ ਸੀਗੇ ਉਹ ਕਾਮਯਾਬ ਵੀ ਹੋ ਜਾਂਦੇ ਆ ਤੇ ਬਿਸ਼ਪ ਬਲਦੇਵ ਦੀ ਬੇਟੀ ਪਾਰੁਲ ਸਲਮਨ ਜਿਹੜੀ ਆ ਉਹਨਾਂ ਨੂੰ ਇਸ ਕੁਰਸੀ ਤੋਂ ਹਟਾ ਦਿੱਤਾ ਜਾਂਦਾ ਤੇ ਇਸ ਕੁਰਸੀ ਦੇ ਉੱਤੇ ਫਿਰ ਬਿਠਾਇਆ ਜਾਂਦਾ ਸ਼ਾਰਲੀ ਮਸੀਹ ਹੋਣਾ ਨੂੰ।
Subscribe to One India channel and never miss an update.